ਸਤਿ ਸ਼੍ਰੀ ਅਕਾਲ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਨਵੀਂ ਵੀਡੀਓ। ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਇੱਕ ਇਹੋ ਜਿਹੀ ਸੱਚੀ ਘਟਨਾ ਬਾਰੇ ਕਿ ਇਹ ਘਟਨਾ ਸੁਣਨ ਤੋਂ ਬਾਅਦ ਤੁਹਾਡੇ ਕੰਨਾਂ ਨੂੰ ਵੀ ਯਕੀਨ ਨਹੀਂ ਹੋਊ ਕਿ ਵਾਕਿਆ ਹੀ ਇਹ ਸੱਚ ਆ। ਸਾਡੇ ਸਮਾਜ ਦੇ ਵਿੱਚ ਅੱਜ ਕੱਲ੍ਹ ਇਹੋ ਜਿਹੀਆਂ ਬਹੁਤ ਘਟਨਾਵਾਂ ਵਾਪਰਦੀਆਂ ਨੇ, ਬਹੁਤ ਗੱਲਾਂ ਵਾਪਰਦੀਆਂ, ਜਿਨ੍ਹਾਂ ਨੂੰ ਸੁਣ ਕੇ ਸਾਨੂੰ ਇਹ ਲੱਗਦਾ ਹੁੰਦਾ ਵੀ ਸ਼ਾਇਦ ਇਹ ਗੱਲ ਝੂਠੀ ਹੋਊ, ਮਨ ਘੜਤ ਹੋਊ, ਪਰ ਨਹੀਂ। ਸਾਡੇ ਸਮਾਜ ਦੇ ਵਿੱਚ ਰਿਸ਼ਤੇ ਆ ਜਿਹੜੇ ਉਹ ਕਿਵੇਂ ਤਾਰ-ਤਾਰ ਹੋ ਰਹੇ ਆ, ਇਹੋ ਜਿਹੀਆਂ ਘਟਨਾਵਾਂ ਤੋਂ ਪਤਾ ਲੱਗਦਾ। ਤੇ ਇਹੋ ਜਿਹੀਆਂ ਘਟਨਾਵਾਂ ਸਾਂਝੀਆਂ ਕਰਨ ਦਾ ਮਕਸਦ ਕਿਸੇ ਦੇ ਦਿਲ ਨੂੰ ਕੋਈ ਠੇਸ ਪਹੁੰਚਾਉਣਾ ਨਹੀਂ, ਬਲਕਿ ਸਤਰਕ ਕਰਨਾ ਕਿ ਅੱਜ ਕੱਲ੍ਹ ਕਹਿ ਲਓ ਕਿਸੇ ਦਾ ਖੂਨ ਇੰਨਾ ਚਿੱਟਾ ਹੋ ਗਿਆ ਵੀ ਅਸੀਂ ਕਿਹੜੇ ਰਿਸ਼ਤੇ ਤੇ ਯਕੀਨ ਕਰੀਏ ਤੇ ਕਿਹੜੇ ਤੇ ਨਾ ਕਰੀਏ। ਅੱਜ ਦੀ ਆਪਣੀ ਸੱਚੀ ਘਟਨਾ ਉੱਤਰ ਪ੍ਰਦੇਸ਼ ਦੇ ਹਰਦੋਈ ਜ਼ਿਲ੍ਹੇ ਦੀ ਘਟਨਾ। ਉੱਤਰ ਪ੍ਰਦੇਸ਼ ਦੇ ਹਰਦੋਈ ਦੇ ਵਿੱਚ ਇੱਕ ਆਦਮੀ ਆ ਜਿਹੜਾ ਪੁਲਿਸ ਥਾਣੇ ਦੇ ਵਿੱਚ ਜਾਂਦਾ ਤੇ ਜਾ ਕੇ ਉਹ ਕਹਿੰਦਾ ਕਿ ਮੇਰੀ ਬੇਟੀ ਹੈ ਜਿਹੜੀ ਉਹ ਲਾਪਤਾ, ਮੈਂ ਉਹਦੀ ਰਿਪੋਰਟ ਦਰਜ ਕਰਵਾਉਣ ਆਇਆ। ਪੁਲਿਸ ਵਾਲੇ ਆ ਜਿਹੜੇ ਉਹ ਉਸ ਆਦਮੀ ਨੂੰ ਬੈਠਣ ਲਈ ਕਹਿੰਦੇ ਆ ਤੇ ਉਹਨੂੰ ਕਹਿੰਦੇ ਆ ਕਿ ਘਬਰਾ ਨਾ, ਹੌਲੀ ਹੌਲੀ ਸਾਨੂੰ ਸਾਰੀ ਗੱਲ ਦੱਸ। ਤਾਂ ਪੁਲਿਸ ਵਾਲੇ ਆ ਜਿਹੜੇ ਐਫ ਆਈ ਆਰ ਲਿਖਣਾ ਸ਼ੁਰੂ ਕਰਦੇ ਆ ਤੇ ਉਹ ਕੁੜੀ ਦੇ ਬਾਪ ਨੂੰ ਪੁੱਛਦੇ ਆ ਕਿ ਕਿੰਨੇ ਸਾਲ ਦੀ ਤੇਰੀ ਕੁੜੀ ਆ, ਕਿਵੇਂ ਗਾਇਬ ਹੋਈ, ਤੂੰ ਸਾਰੀ ਗੱਲ ਦੱਸ। ਤਾਂ ਉਹ ਜਿਹੜਾ ਬੰਦਾ ਉਹ ਦੱਸਦਾ ਕਿ ਮੈਂ ਉੱਨੀ ਅਗਸਤ ਦੋ ਹਜ਼ਾਰ ਚੌਵੀ ਨੂੰ ਰੱਖੜੀ ਵਾਲੇ ਦਿਨ ਲਖਨਊ ਜਾ ਰਿਹਾ ਸੀ ਤੇ ਮੇਰੀ ਬੇਟੀ ਨੇ ਮੈਨੂੰ ਕਿਹਾ ਕਿ ਪਾਪਾ ਮੈਨੂੰ ਮਾਮੇ ਦੇ ਘਰ ਛੱਡ ਦੇ, ਕਿਉਂਕਿ ਰੱਖੜੀ ਦਾ ਤਿਉਹਾਰ ਸੀ ਤੇ ਉਹ ਆਪਣੇ ਮਾਮੇ ਦੇ ਬੱਚਿਆਂ ਦੇ ਰੱਖੜੀ ਬੰਨ੍ਹਣਾ ਚਾਹੁੰਦੀ ਸੀ। ਵੈਸੇ ਵੀ ਕੋਈ ਵੀ ਬੱਚਾ ਜਿਹੜਾ ਨਾਨਕੇ ਜਾਣ ਨੂੰ ਉਹਦਾ ਦਿਲ ਕਰੇ ਆਉਂਦਾ। ਮੇਰੀ ਬੇਟੀ ਨੇ ਵੀ ਮੈਨੂੰ ਕਿਹਾ ਕਿ ਮੈਂ ਨਾਨਕੇ ਜਾਣਾ ਤੇ ਮੈਂ ਆਪਣੀ ਬੇਟੀ ਨੂੰ ਜਾਂਦਾ ਜਾਂਦਾ ਨਾਨਕੇ ਛੱਡ ਗਿਆ ਤੇ ਆਪ ਮੈਂ ਲਖਨਊ ਚਲਿਆ ਗਿਆ। ਲਖਨਊ ਮੈਨੂੰ ਦੋ ਤਿੰਨ ਦਿਨਾਂ ਦਾ ਕੰਮ ਸੀ ਤੇ ਮੈਨੂੰ ਮੇਰੀ ਬੇਟੀ ਦੇ ਮਾਮੇ ਦਾ ਫੋਨ ਆਇਆ, ਮਤਲਬ ਮੇਰੇ ਸਾਲਾ ਸਾਹਿਬ ਦਾ ਫੋਨ ਆਇਆ ਕਿ ਤੁਹਾਡੀ ਜਿਹੜੀ ਬੇਟੀ ਆ, ਆਪਣੀ ਬੇਟੀ ਆ, ਉਹ ਸ਼ਾਇਦ ਕਿਸੇ ਮੁੰਡੇ ਨਾਲ ਚਲੀ ਗਈ ਆ। ਤਾਂ ਪੁਲਿਸ ਵਾਲੇ ਕਹਿੰਦੇ ਕਿ ਉਹਦਾ ਕਿਸੇ ਮੁੰਡੇ ਨਾਲ ਕੋਈ ਅਫੇਅਰ ਸੀ, ਤੁਹਾਨੂੰ ਕੋਈ ਸ਼ੱਕ ਸੀ? ਤਾਂ ਕੁੜੀ ਦਾ ਪਿਓ ਕਹਿੰਦਾ ਵੀ ਮੈਨੂੰ ਆਪਣੀ ਧੀ ਤੇ ਕੋਈ ਸ਼ੱਕ ਨਹੀਂ ਸੀ, ਪਰ ਇਸ ਤਰ੍ਹਾਂ ਚੁੱਪ ਚਪੀਤੇ ਗਾਇਬ ਹੋ ਜਾਣਾ ਇਸੇ ਗੱਲ ਵੱਲ ਇਸ਼ਾਰਾ ਕਰਦਾ। ਤਾਂ ਪੁਲਿਸ ਵਾਲੇ ਪੁੱਛਦੇ ਆ ਕਿ ਕੁੜੀ ਕਦੋਂ ਗਾਇਬ ਹੋਈ ਆ? ਤਾਂ ਉਹ ਦੱਸਦਾ ਕਿ ਉੱਨੀ ਅਗਸਤ ਨੂੰ। ਤਾਂ ਪੁਲਿਸ ਵਾਲੇ ਕਹਿੰਦੇ ਕਿ ਉਹਨੂੰ ਗਾਇਬ ਹੋਈ ਨੂੰ ਚਾਰ ਪੰਜ ਦਿਨ ਦਾ ਲਗਭਗ ਸਮਾਂ ਹੋ ਚੁੱਕਿਆ ਤੇ ਤੁਸੀਂ ਉੱਦਣ ਦੇ ਕਿਉਂ ਨਹੀਂ ਆਏ? ਤਾਂ ਉਹ ਬਾਪ ਆ ਕੁੜੀ ਦਾ ਹਨਾ ਜਿਹੜਾ ਕਹਿੰਦਾ ਕਿ ਮੈਂ ਮਜਬੂਰ ਸੀ, ਮੈਂ ਇਹ ਗੱਲ ਲੈ ਕੇ ਚੱਲਿਆ ਸੀ ਕਿ ਸ਼ਾਇਦ ਮੇਰੀ ਕੁੜੀ ਕਿਸੇ ਨਾਲ ਭੱਜ ਗਈ ਤੇ ਮੈਂ ਨਹੀਂ ਚਾਹੁੰਦਾ ਸੀ ਕਿ ਮੇਰੀ ਸਮਾਜ ਦੇ ਵਿੱਚ ਬਦਨਾਮੀ ਹੋਵੇ, ਪਰ ਜੇ ਮੇਰੀ ਕੁੜੀ ਕਿਤੇ ਭੱਜੀ ਹੁੰਦੀ ਜਾਂ ਉਹਨੇ ਵਿਆਹ ਕਰਵਾਇਆ ਹੁੰਦਾ ਤਾਂ ਉਹਨੇ ਮੈਨੂੰ ਫੋਨ ਕਰਕੇ ਜ਼ਰੂਰ ਦੱਸ ਦੇਣਾ ਸੀ। ਇਸ ਕਰਕੇ ਮੈਨੂੰ ਹੁਣ ਸ਼ੱਕ ਆ ਕਿ ਮੇਰੀ ਕੁੜੀ ਆ ਜਿਹੜੀ ਉਹ ਗਾਇਬ ਕੀਤੀ ਗਈ ਆ। ਤਾਂ ਪੁਲਿਸ ਉਹਨੂੰ ਪੁੱਛਦੀ ਹੈ ਕਿ ਤੈਨੂੰ ਕੀਹਤੇ ਸ਼ੱਕ ਆ? ਉਹ ਕਹਿੰਦਾ ਵੀ ਸ਼ੱਕ ਮੈਨੂੰ ਕਿਸੇ ਤੇ ਨਹੀਂ, ਪਰ ਤੁਸੀਂ ਇਸ ਖਬਰ ਦਾ ਪਤਾ ਲਗਾਉਣਾ, ਤੁਸੀਂ ਇਸ ਗੱਲ ਦਾ ਪਤਾ ਲਗਾਉਣਾ।
ਪੁਲਿਸ ਆ ਜਿਹੜੀ ਉਹ ਸਾਰਾ ਬਾਇਓ ਡਾਟਾ ਲਿਖ ਲੈਂਦੀ ਆ, ਕੇਸ ਦਰਜ ਕਰ ਲੈਂਦੀ ਆ। ਉਸ ਤੋਂ ਬਾਅਦ ਛਾਣਬੀਣ ਸ਼ੁਰੂ ਹੁੰਦੀ ਆ। ਛਾਣਬੀਣ ਸ਼ੁਰੂ ਹੁੰਦਿਆਂ ਹੀ ਦੂਜੇ ਦਿਨ ਆ ਜਿਹੜਾ ਪੁਲਿਸ ਨੂੰ ਕਲੂ ਮਿਲਦਾ। ਪੁਲਿਸ ਆ ਜਿਹੜੀ ਉਹ ਕੁੜੀ ਦੇ ਪਾਪਾ ਨੂੰ ਫਿਰ ਫੋਨ ਕਰਕੇ ਥਾਣੇ ਬੁਲਾਉਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਤੁਹਾਡੀ ਬੇਟੀ ਦਾ ਫੋਨ ਆ ਜਿਹੜਾ ਉਹ ਮਤਲਬ ਫਲਾਨੇ ਬੱਸ ਅੱਡੇ ਦੇ ਵਿੱਚ ਔਨ ਹੋਇਆ। ਉਸ ਤੋਂ ਬਾਅਦ ਅਸੀਂ ਉਸ ਨੰਬਰ ਦੀ ਟਰੈਕਿੰਗ ਕੀਤੀ, ਉਹ ਨੰਬਰ ਆ ਜਿਹੜਾ ਉੱਥੋਂ ਬਾਅਦ ਬੰਦ ਹੋ ਗਿਆ ਤੇ ਉਹ ਫੋਨ ਦੇ ਵਿੱਚ ਹੋਰ ਸਿੰਮ ਪਿਆ, ਕਿਉਂਕਿ ਫੋਨ ਡਿਟੇਲ ਤੇ ਸਿੰਮ ਨੰਬਰ ਆ ਜਿਹੜਾ ਉਹ ਪੁਲਿਸ ਨੇ ਲੈ ਲਿਆ ਸੀ, ਤੇ ਜਿਹਤੋਂ ਇਹ ਲੱਗਦਾ ਵੀ ਸ਼ਾਇਦ ਤੁਹਾਡੀ ਕੁੜੀ ਸੱਚੀ ਚਲੀ ਗਈ ਆ ਤੇ ਉਹਨੇ ਨੰਬਰ ਬਦਲ ਲਿਆ। ਪਰ ਕੁੜੀ ਦਾ ਪਿਓ ਇਸ ਗੱਲ ਮੰਨਣ ਨੂੰ ਤਿਆਰ ਨਹੀਂ ਹੁੰਦਾ। ਪੁਲਿਸ ਆ ਹੋਰ ਜਾਂਚ ਪੜਤਾਲ ਕਰਦੀ ਆ। ਪੁਲਿਸ ਕੁੜੀ ਦੇ ਮਾਮੇ ਨੂੰ ਬੁਲਾਉਂਦੀ ਆ। ਕੁੜੀ ਦੇ ਮਾਮੇ ਨੂੰ ਕਹਿੰਦੀ ਆ ਕਿ ਜਦੋਂ ਤੁਹਾਡੀ ਦੋਹਤੀ ਆ ਜਿਹੜੀ ਗਾਇਬ ਹੋਈ ਆ, ਤੁਹਾਡੀ ਭਾਣਜੀ ਗਾਇਬ ਹੋਈ ਆ, ਤੁਸੀਂ ਕਿੱਥੇ ਸੀ? ਤਾਂ ਉਹ ਕਹਿੰਦਾ ਕਿ ਮੈਂ ਤਾਂ ਘਰੇ ਹੀ ਸੀ, ਮੈਂ ਤਾਂ ਆਪਣੇ ਕੰਮ ਗਿਆ ਸੀ ਤੇ ਮੈਂ ਤਾਂ ਜਦੋਂ ਆ ਕੇ ਮੈਨੂੰ ਪਤਾ ਲੱਗਿਆ ਵੀ ਕੁੜੀ ਹੈ ਨਹੀਂ ਤਾਂ ਮੈਂ ਨਾਲ ਦੀ ਨਾਲ ਤੁਰੰਤ ਉਹਦੇ ਪਾਪਾ ਨੂੰ ਦੱਸਤਾ। ਤੇ ਉਹ ਕਹਿੰਦਾ ਵੀ ਤੁਹਾਡੇ ਪਰਿਵਾਰਕ ਮੈਂਬਰ ਕਿੱਥੇ ਸੀ? ਉਹ ਕਹਿੰਦਾ ਵੀ ਉਹ ਸਾਰੇ ਘਰੇ ਹੀ ਸੀ। ਚਲੋ ਉਹ ਬਿਆਨ ਲਿਖ ਲੈਂਦੇ ਆ ਤੇ ਫਿਰ ਅਗਲੇ ਦਿਨ ਪੁਲਿਸ ਆ ਜਿਹੜੀ ਉਸ ਪਿੰਡ ਦੇ ਵਿੱਚ ਤਫਤੀਸ਼ ਕਰਨ ਜਾਂਦੀ ਆ ਜਿੱਥੋਂ ਕੁੜੀ ਗਾਇਬ ਹੋਈ ਸੀ। ਤਫਤੀਸ਼ ਕਰਨ ਜਾਂਦੀ ਆ ਤਾਂ ਪਰਿਵਾਰ ਦੇ ਵਿੱਚ ਜਾਂਦੀ ਆ। ਕੁੜੀ ਦੀ ਮਾਮੀ ਨੂੰ ਪੁਲਿਸ ਆ ਜਿਹੜੀ ਉਹ ਪੁੱਛਦੀ ਆ ਕਿ ਤੁਸੀਂ ਕਿੱਥੇ ਸੀ ਜਦੋਂ ਕੁੜੀ ਗਾਇਬ ਹੋਈ? ਤਾਂ ਕੁੜੀ ਦੀ ਮਾਮੀ ਕਹਿੰਦੀ ਵੀ ਮੈਂ ਤਾਂ ਆਪਣੇ ਪੇਕੇ ਗਈ ਹੋਈ ਸੀ ਆਪਣੇ ਬੱਚਿਆਂ ਨੂੰ ਲੈ ਕੇ, ਰੱਖੜੀ ਦਾ ਤਿਉਹਾਰ ਸੀ, ਮੈਂ ਆਪਣੇ ਭਰਾ ਦੇ ਰੱਖੜੀ ਬੰਨ੍ਹਣ ਗਈ ਸੀ। ਤਾਂ ਪੁਲਿਸ ਆ ਜਿਹੜੀ ਉਹਦੀ ਸੂਈ ਅਟਕ ਜਾਂਦੀ ਹੈ ਇੱਥੇ, ਕਿਉਂਕਿ ਪਤੀ ਪਤਨੀ ਦੇ ਬਿਆਨ ਆਪਸ ਵਿੱਚ ਮੇਲ ਨਹੀਂ ਖਾਂਦੇ ਸੀ। ਕੁੜੀ ਦੇ ਮਾਮੇ ਨੇ ਕਿਹਾ ਸੀ ਕਿ ਕੁੜੀ ਦੇ ਜਿਹੜੀ ਮਾਮੀ ਆ ਉਹ ਘਰੇ ਸੀ, ਪਰ ਕੁੜੀ ਦੀ ਮਾਮੀ ਕਹਿ ਰਹੀ ਕਿ ਮੈਂ ਨਾਨਕੇ ਸੀ। ਚਲੋ ਫੋਨ ਨੰਬਰ ਤੋਂ ਲੋਕੇਸ਼ਨ ਪਤਾ ਕੀਤੀ ਜਾਂਦੀ ਹੈ ਤੇ ਇਹ ਗੱਲ ਸਾਫ਼ ਹੋ ਜਾਂਦੀ ਆ ਵੀ ਉਸ ਕੁੜੀ ਦੀ ਮਾਮੀ ਆ ਜਿਹੜੀ ਉਹ ਆਪਣੇ ਪੇਕੇ ਘਰ ਹੁੰਦੀ ਆ। ਉਸ ਤੋਂ ਬਾਅਦ ਕੁੜੀ ਦੇ ਮਾਮੇ ਨੂੰ ਪੁਲਿਸ ਆ ਜਿਹੜੀ ਗ੍ਰਿਫਤਾਰ ਕਰਦੀ ਆ ਤੇ ਉਹ ਤੋਂ ਸਖਤੀ ਨਾਲ ਪੁੱਛਗਿੱਛ ਕਰਦੀ ਆ। ਕੁੜੀ ਦਾ ਮਾਮਾ ਪਹਿਲਾਂ ਹੀ ਕੰਬਣ ਲੱਗ ਜਾਂਦਾ ਤੇ ਪੁਲਿਸ ਨੂੰ ਸ਼ੱਕ ਆ ਜਿਹੜਾ ਪੁਲਿਸ ਦਾ ਉਹ ਯਕੀਨ 'ਚ ਬਦਲ ਜਾਂਦਾ ਤੇ ਉਹ ਸਮਝ ਜਾਂਦੇ ਆ ਵੀ ਇਸੇ ਨੇ ਹੀ ਕੁਛ ਕੀਤਾ। ਫਿਰ ਜਦੋਂ ਪੁਲਿਸ ਜਦੋਂ ਪੁੱਛਗਿੱਛ ਕਰਦੀ ਆ ਤਾਂ ਕੁੜੀ ਦਾ ਮਾਮਾ ਜੋ ਘਟਨਾ ਬਿਆਨ ਕਰਦਾ, ਇਹ ਸੁਣ ਕੇ ਤੁਹਾਡੇ ਸਾਰਿਆਂ ਦੇ ਰੋਂਗਟੇ ਖੜ੍ਹੇ ਹੋ ਜਾਣਗੇ। ਕੁੜੀ ਦਾ ਮਾਮਾ ਕਹਿੰਦਾ ਕਿ ਮੇਰੀ ਜਿਹੜੀ ਭਾਣਜੀ ਆ, ਮੇਰੀ ਭੈਣ ਦੀ ਕੁੜੀ ਆ ਜਿਹੜੀ, ਉਹ ਅਕਸਰ ਸਾਡੇ ਇੱਥੇ ਆਉਂਦੀ ਰਹਿੰਦੀ ਸੀ ਤੇ ਉਸ ਕੁੜੀ ਦੇ ਕਈ ਮੁੰਡਿਆਂ ਨਾਲ ਸੰਬੰਧ ਸੀ। ਇੱਕ ਵਾਰ ਮੈਂ ਉਹਦਾ ਫੋਨ ਵੇਖ ਲਿਆ, ਉਹਦਾ ਫੋਨ ਵੇਖ ਕੇ ਮੈਂ ਵੇਖਿਆ ਕਿ ਉਹ ਬਹੁਤ ਮੁੰਡਿਆਂ ਨਾਲ ਚੈਟ ਕਰਦੀ ਆ ਤੇ ਮੈਂ ਉਹਨੂੰ ਸਮਝਾਇਆ ਕਿ ਇਹ ਤੇਰੇ ਲਈ ਸਹੀ ਨਹੀਂ, ਪਰ ਕਹਿੰਦਾ ਉਹ ਇੰਨੀ ਜ਼ਿਆਦਾ ਸੋਹਣੀ ਸੀ ਵੀ ਮੈਨੂੰ ਇਹ ਲੱਗਿਆ ਵੀ ਮੈਨੂੰ ਉਹਦੇ ਨਾਲ ਪਿਆਰ ਹੋ ਗਿਆ। ਵੀ ਇੱਕ ਮਾਮਾ ਆਪਣੀ ਭਾਣਜੀ ਬਾਰੇ ਇਹ ਗੱਲ ਕਹਿ ਰਿਹਾ ਤੇ ਅਸੀਂ ਦੇਖੋ ਵੀ ਕਿੱਥੇ ਸਾਡਾ ਸਮਾਜ ਖੜ੍ਹਾ।
ਚਲੋ ਪੁਲਿਸ ਅੱਗੇ ਪੁੱਛਗਿੱਛ ਕਰਦੀ ਆ ਤਾਂ ਕੁੜੀ ਦਾ ਮਾਮਾ ਕਹਿੰਦਾ ਕਿ ਮੈਂ ਕੁੜੀ ਨਾਲ ਗੱਲ ਕੀਤੀ ਕਿ ਮੈਂ ਤੇਰੇ ਪਾਪਾ ਨੂੰ ਦੱਸੂਗਾ ਕਿ ਤੂੰ ਮੁੰਡਿਆਂ ਨਾਲ ਤੇਰੇ ਸੰਬੰਧ ਨੇ, ਤੂੰ ਗੱਲਬਾਤ ਕਰਦੀ ਆ। ਤਾਂ ਕੁੜੀ ਆ ਜਿਹੜੀ ਉਹ ਮੈਨੂੰ ਕਹਿੰਦੀ ਆ ਕਿ ਮਾਮਾ ਪਲੀਜ਼ ਘਰੇ ਨਾ ਦੱਸਿਓ ਹਨਾ, ਮੇਰੇ ਪਾਪਾ ਮੈਨੂੰ ਮਾਰ ਦੇਣਗੇ। ਤਾਂ ਕਹਿੰਦਾ ਵੀ ਮੈਂ ਇਸ ਮੌਕੇ ਦਾ ਫਾਇਦਾ ਉਠਾਇਆ ਤੇ ਮੈਂ ਆਪਣੀ ਭਾਣਜੀ ਦੇ ਨੇੜੇ ਆ ਗਿਆ। ਮੈਂ ਉਹਨੂੰ ਇੰਨਾ ਕੁ ਜ਼ਿਆਦਾ ਚਾਹੁਣ ਲੱਗਿਆ ਸੀ ਕਿ ਮੈਂ ਨਹੀਂ ਚਾਹੁੰਦਾ ਸੀ ਕਿ ਮੇਰੀ ਭਾਣਜੀ ਮੇਰੇ ਤੋਂ ਬਿਨਾਂ ਕਿਸੇ ਨਾਲ ਗੱਲ ਵੀ ਕਰੇ। ਮੈਨੂੰ ਉਹ ਜਦੋਂ ਵੀ ਮੇਰਾ ਉਹਨੂੰ ਮੈਂ ਫੋਨ ਕਰਦਾ, ਉਹ ਮੈਨੂੰ ਮਿਲਣ ਵੀ ਆ ਜਾਂਦੀ, ਕਿਉਂਕਿ ਸਾਡਾ ਰਿਸ਼ਤਾ ਇਹੋ ਜਿਹਾ ਸੀ ਵੀ ਸਾਡੇ ਤੇ ਕੋਈ ਸ਼ੱਕ ਵੀ ਨਹੀਂ ਕਰਦਾ ਸੀ। ਪਰ ਕਹਿੰਦਾ ਪਿਛਲੇ ਸਮੇਂ ਤੋਂ ਉਹਦੀ ਕਿਸੇ ਹੋਰ ਮੁੰਡੇ ਨਾਲ ਨੇੜਤਾ ਸੀ। ਉਹ ਮੁੰਡਾ ਮੈਨੂੰ ਪਸੰਦ ਨਹੀਂ ਸੀ। ਮੈਂ ਨਹੀਂ ਚਾਹੁੰਦਾ ਸੀ ਕਿ ਮੇਰੀ ਭਾਣਜੀ ਹੈ ਜਿਹੜੀ ਮੇਰੇ ਤੋਂ ਬਿਨਾਂ ਕਿਸੇ ਵੱਲ ਵੇਖੇ ਵੀ। ਪਰ ਉਹਨੇ ਮੇਰੇ ਨਾਲ ਨੇੜਤਾ ਘਟਾ ਘਟਾ ਦਿੱਤੀ, ਮੇਰੇ ਨਾਲ ਗੱਲਬਾਤ ਬੰਦ ਕਰਤੀ। ਮੈਂ ਉਹਨੂੰ ਧਮਕੀਆਂ ਵੀ ਦਿੱਤੀਆਂ, ਡਰਾਇਆ ਵੀ ਕਿ ਮੈਂ ਤੇਰੇ ਮੰਮੀ ਪਾਪਾ ਨਾਲ ਗੱਲ ਕਰੂੰ, ਪਰ ਉਹ ਡਰਦੀ ਨਹੀਂ ਸੀ ਤੇ ਉਹ ਕਹਿੰਦੀ ਸੀ ਕਿ ਮੈਂ ਦੱਸੂਗੀ ਕਿ ਮਾਮਾ ਮੈਨੂੰ ਹਰਾਸ ਕਰਦਾ। ਤੇ ਮੈਨੂੰ ਵੀ ਇਸ ਗੱਲ ਦਾ ਡਰ ਸੀ ਕਿ ਕਿਤੇ ਸੱਚੀ ਉਹਦੇ ਕੋਲ ਕੋਈ ਪ੍ਰੂਫ ਨਾ ਹੋਵੇ। ਪਰ ਕਹਿੰਦਾ ਜਦੋਂ ਮੈਂ ਉਹਨੂੰ ਫੋਨ ਕਰਦਾ ਤਾਂ ਉਹ ਮੇਰੀ ਗੱਲ ਨਹੀਂ ਸੁਣਦੀ ਸੀ। ਜਿਹੜੇ ਮੁੰਡੇ ਨਾਲ ਉਹਦੀ ਨੇੜਤਾ ਸੀ, ਉਸ ਮੁੰਡੇ ਨਾਲ ਗੱਲ ਕਰਕੇ ਉਹਨੇ ਰਿਸ਼ਤੇ ਦੀ ਗੱਲ ਕਰਤੀ ਤੇ ਆਪਣੇ ਪਾਪਾ ਨੂੰ ਕਹਿੰਦੀ ਹੈ ਕਿ ਮੈਂ ਇਸ ਮੁੰਡੇ ਨਾਲ ਵਿਆਹ ਕਰਾਉਣਾ, ਤੇ ਮੇਰੇ ਜਿਹੜਾ ਭੈਣ ਤੇ ਭਣੋਈਏ ਨੇ ਉਸ ਮੁੰਡੇ ਨਾਲ ਮੇਰੀ ਭਾਣਜੀ ਦਾ ਰਿਸ਼ਤਾ ਤੈਅ ਕਰਤਾ। ਜਦੋਂ ਮੈਨੂੰ ਇਹ ਗੱਲ ਪਤਾ ਲੱਗੀ ਕਿ ਮੇਰੀ ਭਾਣਜੀ ਦਾ ਨਵੰਬਰ ਦਾ ਵਿਆਹ, ਤਾਂ ਮੇਰੇ ਤੋਂ ਇਹ ਗੱਲ ਬਰਦਾਸ਼ਤ ਨਹੀਂ ਹੋਈ। ਮੈਂ ਆਪਣੀ ਭੈਣ ਨੂੰ ਫੋਨ ਕੀਤਾ ਕਿ ਰੱਖੜੀ ਨੂੰ ਆ ਜਾ। ਮੇਰੀ ਭੈਣ ਕਹਿੰਦੀ ਵੀ ਮੇਰੇ ਤੋਂ ਤਾਂ ਨਹੀਂ ਆਈਦਾ, ਤੇ ਫਿਰ ਮੈਂ ਕਹਿਤਾ ਵੀ ਕੁੜੀ ਨੂੰ ਭੇਜ ਦੇ। ਤੇ ਜਦੋਂ ਮੇਰੇ ਜੀਜਾ ਜੀ ਨੇ ਕਿਹਾ ਕਿ ਮੈਂ ਲਖਨਊ ਜਾਂਦਾ ਛੱਡ ਜੂੰ, ਤੇ ਮੈਂ ਆਪਣੀ ਪਤਨੀ ਨੂੰ ਕਿਹਾ ਕਿ ਤੂੰ ਜਾਣਾ ਚਾਹੁੰਦੀ ਆ ਪੇਕੇ ਆਪਣੇ ਭਰਾ ਦੇ ਰੱਖੜੀ ਬੰਨਣ ਤਾਂ ਤੂੰ ਜਾ ਸਕਦੀ ਆ। ਮੇਰੀ ਪਤਨੀ ਨੂੰ ਮੈਂ ਉਹਦੇ ਪੇਕੇ ਛੱਡਤਾ, ਬੱਚਿਆਂ ਨੂੰ ਪੇਕੇ ਛੱਡਤਾ। ਤੇ ਜਦੋਂ ਮੇਰੀ ਭਾਣਜੀ ਮੇਰੇ ਕੋਲ ਆਉਂਦੀ ਆ ਤੇ ਇਹ ਮੈਨੂੰ ਕਹਿੰਦੀ ਆ ਕਿ ਮਾਮੀ ਕਿੱਥੇ ਆ, ਤਾਂ ਮੈਂ ਕਿਹਾ ਵੀ ਤੇਰੀ ਮਾਮੀ ਤਾਂ ਹੈ ਨਹੀਂ। ਉਹ ਡਰ ਜਾਂਦੀ ਆ, ਉਹਨੂੰ ਇਹ ਹੁੰਦਾ ਵੀ ਮੈਂ ਘਰੇ ਕਿਵੇਂ ਰਹੂੰਗੀ ਹਨਾ, ਕਿਉਂਕਿ ਉਹਨੂੰ ਪਤਾ ਸੀ ਵੀ ਮੈਂ ਉਹਦੇ ਨੇੜੇ ਆਉਣ ਦੀ ਕੋਸ਼ਿਸ਼ ਵੀ ਕਰੂੰ ਤੇ ਉਹਨੂੰ ਇਹ ਗੱਲ ਵੀ ਕਹੂੰ ਕਿ ਤੂੰ ਹੋਰ ਕਿਸੇ ਨਾਲ ਵਿਆਹ ਕਿਉਂ ਕਰਵਾ ਰਹੀ ਆ। ਕਹਿੰਦਾ ਚਲੋ ਉਹ ਕਹਿੰਦੀ ਆ ਕਿ ਮੈਂ ਆਪਣੇ ਪਾਪਾ ਨੂੰ ਫੋਨ ਕਰਦੀ ਆ, ਮੈਂ ਵਾਪਸ ਜਾਂਦੀ ਆ। ਪਰ ਕਹਿੰਦਾ ਮੈਂ ਉਹਦਾ ਫੋਨ ਖੋਹ ਲਿਆ। ਉਸ ਤੋਂ ਬਾਅਦ ਕਹਿੰਦਾ ਮੈਂ ਉਹਦੇ ਨੇੜੇ ਆਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਮੈਨੂੰ ਕਿਹਾ ਕਿ ਜੇ ਤੂੰ ਮੇਰੇ ਨੇੜੇ ਵੀ ਆਇਆ ਤਾਂ ਮੈਂ ਰੌਲਾ ਪਾ ਦੂੰ। ਤੇ ਮੈਂ ਉਹਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਕਿ ਤੂੰ ਉਸ ਮੁੰਡੇ ਨਾਲ ਜਿਹਦੇ ਨਾਲ ਤੇਰਾ ਰਿਸ਼ਤਾ ਹੋਇਆ ਸਾਰੇ ਰਿਸ਼ਤੇ ਤੋੜ ਦੇ, ਤੂੰ ਉਹਦੇ ਨਾਲ ਵਿਆਹ ਨਾ ਕਰਵਾ। ਪਰ ਉਹ ਇਸੇ ਗੱਲ ਤੇ ਅੜੀ ਰਹੀ ਕਿ ਨਹੀਂ, ਮੈਂ ਤਾਂ ਉਸੇ ਨਾਲ ਹੀ ਵਿਆਹ ਕਰਵਾਉਣਾ, ਮੈਂ ਤੁਹਾਡੇ ਨਾਲ ਹੋਰ ਰਿਸ਼ਤਾ ਨਹੀਂ ਰੱਖ ਸਕਦੀ, ਤੁਸੀਂ ਮੇਰੇ ਮਾਮਾ ਜੀ ਲੱਗਦੇ ਹੋ। ਪਰ ਕਹਿੰਦਾ ਉਹਨੂੰ ਨਹੀਂ ਪਤਾ ਸੀ ਕਿ ਮੈਂ ਉਹਨੂੰ ਕਿੰਨਾ ਚਾਹੁਣ ਲੱਗ ਗਿਆ ਸੀ। ਇਹ ਗੱਲਾਂ ਸੁਣਦੇ ਸੁਣਦੇ ਪੁਲਿਸ ਆ ਜਿਹੜੀ ਉਹਨੂੰ ਬਹੁਤ ਜ਼ਿਆਦਾ ਉਸ ਇਨਸਾਨ ਤੇ ਗੁੱਸਾ ਆਉਂਦਾ ਤੇ ਉਹਦੀ ਕੁੱਟਮਾਰ ਵੀ ਬਹੁਤ ਕਰਦੀ ਆ ਕਿ ਇੱਕ ਮਾਮਾ ਹਨਾ, ਮਾਂ ਦਾ ਭਰਾ ਕਹਿੰਦੇ ਆ ਕਿ ਇੱਕ ਰੱਖਿਅਕ ਹੁੰਦਾ ਇੱਕ ਧੀ ਦਾ, ਵੀ ਤੂੰ ਆਪਣੀ ਭੈਣ ਦਾ ਘਰ ਹੀ ਉਜਾੜਨ 'ਚ ਕੋਈ ਕਸਰ ਨਹੀਂ ਛੱਡੀ।
ਫਿਰ ਪੁਲਿਸ ਅੱਗੇ ਪੁੱਛਦੀ ਆ ਤਾਂ ਉਹ ਦੱਸਦਾ ਕਿ ਸਾਡੇ ਘਰ ਤੋਂ ਥੋੜ੍ਹੀ ਦੂਰ ਹੀ ਇੱਕ ਕਲੋਨੀ ਦੇ ਵਿੱਚ ਮੇਰਾ ਪਲਾਟ ਲਿਆ ਹੋਇਆ ਸੀ ਤੇ ਉਸ ਪਲਾਟ ਦੇ ਵਿੱਚ ਇੱਕ ਕਮਰਾ ਸੀ ਤੇ ਮੈਂ ਆਪਣੀ ਭਾਣਜੀ ਨੂੰ ਉੱਥੇ ਭੇਜਿਆ ਕਿ ਪਲਾਟ ਦੇ ਵਿੱਚੋਂ ਸਬਜ਼ੀਆਂ ਲੈ ਆ। ਜਦੋਂ ਕਹਿੰਦਾ ਉਹ ਗਈ ਤਾਂ ਮੈਂ ਉਹਦੇ ਪਿੱਛੇ ਚਲਿਆ ਗਿਆ ਤੇ ਉਸ ਕਮਰੇ ਦੇ ਵਿੱਚ ਲਿਜਾ ਕੇ ਮੈਂ ਉਹਨੂੰ ਪਿਆਰ ਨਾਲ ਬਿਠਾ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਮੇਰੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਸੀ। ਮੈਂ ਉੱਥੇ ਹੀ ਉਹਦਾ ਗਲਾ ਦਬਾ ਕੇ ਉਹਦਾ ਕਤਲ ਕਰਤਾ ਤੇ ਉਹਦੀ ਲਾਸ਼ ਨੂੰ ਮੈਂ ਉਸ ਕਮਰੇ ਦੇ ਵਿੱਚ ਹੀ ਟੋਆ ਪੱਟ ਕੇ ਦੱਬ ਦਿੱਤਾ ਤੇ ਉਹਦਾ ਜਿਹੜਾ ਫੋਨ ਸੀ ਉਹਨੂੰ ਮੈਂ ਉੱਥੋਂ ਬੰਦ ਕਰਕੇ ਕਿਸੇ ਦੂਰ ਵਾਲੇ ਸ਼ਹਿਰ ਦੇ ਬੱਸ ਅੱਡੇ 'ਚ ਗਿਆ ਤੇ ਉੱਥੇ ਬੱਸ ਦੇ ਵਿੱਚ ਉਹਦਾ ਫੋਨ ਰੱਖਿਆ ਆ, ਕਿਉਂਕਿ ਮੈਨੂੰ ਇਹ ਸੀ ਵੀ ਜਦੋਂ ਫੋਨ ਕੋਈ ਸਵਾਰੀ ਆਊਗੀ, ਔਨ ਕਰੂਗੀ, ਤਾਂ ਪੁਲਿਸ ਦੀ ਜਿਹੜੀ ਸੂਈ ਆ ਉਹ ਇੱਧਰ ਜਾਊਗੀ ਵੀ ਫੋਨ ਉੱਥੋਂ ਬੰਦ ਹੋਇਆ ਤੇ ਉੱਥੇ ਜਾ ਕੇ ਔਨ ਹੋਇਆ, ਵੀ ਸ਼ਾਇਦ ਕੁੜੀ ਆਪਣੀ ਮਰਜ਼ੀ ਨਾਲ ਭੱਜ ਗਈ। ਤੇ ਇਹੀ ਗੱਲ ਮੈਂ ਆਪਣੇ ਜੀਜਾ ਜੀ ਨੂੰ ਕਹੀ ਕਿ ਉਹ ਕਿਸੇ ਮੁੰਡੇ ਨਾਲ ਭੱਜ ਗਈ। ਤੇ ਜਦੋਂ ਮੇਰੇ ਜੀਜਾ ਜੀ ਨੇ ਮੈਨੂੰ ਇਹ ਕਿਹਾ ਸੀ ਕਿ ਤੇਰੇ ਕੋਲ ਕੀ ਸਬੂਤ ਆ, ਤਾਂ ਮੈਂ ਆਪਣੇ ਜੀਜਾ ਜੀ ਨੂੰ ਇਹੀ ਕਿਹਾ ਸੀ ਕਿ ਮੈਂ ਤੇਰੀ ਬੇਟੀ ਦਾ ਫੋਨ ਵੇਖਿਆ ਸੀ, ਉਹਦੇ ਫੋਨ 'ਚ ਬਹੁਤ ਸਾਰੇ ਮੁੰਡਿਆਂ ਨਾਲ ਮੈਂ ਚੈਟ ਵੇਖੀ ਸੀ। ਇਸੇ ਕਰਕੇ ਮੇਰੇ ਜੀਜੇ ਨੂੰ ਤੇ ਭੈਣ ਨੂੰ ਮੇਰੇ ਤੇ ਕੋਈ ਸ਼ੱਕ ਨਹੀਂ ਹੋਇਆ, ਨਾ ਹੀ ਮੇਰੇ ਘਰ ਵਾਲੀ ਨੂੰ ਕੋਈ ਮੇਰੇ ਤੇ ਸ਼ੱਕ ਸੀ। ਉਹਦਾ ਇੰਨਾ ਬਿਆਨ ਦਿੰਦਿਆਂ ਹੀ ਪੁਲਿਸ ਉਹਨੂੰ ਜਾਨਵਰਾਂ ਦੀ ਤਰ੍ਹਾਂ ਕੁੱਟਦੀ ਆ ਤੇ ਉਹਨੂੰ ਕਹਿੰਦੀ ਆ ਕਿ ਵੀ ਆਮ ਲੋਕਾਂ ਦੇ ਹਨਾ, ਹੋਰ ਜਿਹੜੇ ਬੇਗਾਨੇ ਲੋਕ ਆ ਉਹਨਾਂ ਤੇ ਕੀ ਯਕੀਨ ਕਰੂ ਕੋਈ, ਵੀ ਤੂੰ ਤਾਂ ਸਕਾ ਮਾਮਾ ਹੋ ਕੇ ਆਪਣੀ ਭਾਣਜੀ ਨੂੰ ਨਹੀਂ ਛੱਡਿਆ, ਤੂੰ ਉਹਦਾ ਰੇਪ ਕੀਤਾ, ਉਹਦਾ ਮਰਡਰ ਕੀਤਾ। ਕਿਉਂਕਿ ਕਿਸੇ ਨੂੰ ਡਰਾ ਧਮਕਾ ਕੇ ਬਣਾਏ ਹੋਏ ਰਿਲੇਸ਼ਨ ਰੇਪ ਹੀ ਹੁੰਦੇ ਆ। ਇਸ ਮਾਮੇ ਨੇ ਆਪਣੀ ਭਾਣਜੀ ਨੂੰ ਇਸ ਗੱਲ ਨਾਲ ਬਲੈਕਮੇਲ ਕੀਤਾ, ਡਰਾਇਆ ਕਿ ਜੇ ਤੂੰ ਕਿਸੇ ਹੋਰ ਮੁੰਡਿਆਂ ਨਾਲ ਗੱਲ ਕਰਦੀ ਆ ਤਾਂ ਮੈਂ ਤੇਰੇ ਪਾਪਾ ਨੂੰ ਦੱਸੂ। ਜੇ ਇਹਦਾ ਮਕਸਦ ਉਹਨੂੰ ਗਲਤ ਰਾਹ ਤੋਂ ਹਟਾਉਣਾ ਸੀ ਤਾਂ ਫਿਰ ਇਹਨੇ ਆਪ ਉਹਦੇ ਨਾਲ ਗਲਤ ਰਿਸ਼ਤਾ ਕਿਉਂ ਬਣਾਇਆ? ਇਹ ਗੱਲ ਸੁਣ ਕੇ ਕੁੜੀ ਦਾ ਪਿਓ ਤੇ ਕੁੜੀ ਦੀ ਮਾਂ ਜਿਹੜੇ ਹੱਕੇ ਬੱਕੇ ਰਹਿ ਜਾਂਦੇ ਆ। ਕੋਈ ਵੀ ਇਹੋ ਜਿਹੀ ਗੱਲ ਸੁਣੂਗਾ ਤਾਂ ਉਹ ਹੱਕਾ ਬੱਕਾ ਜ਼ਰੂਰ ਰਹੂਗਾ। ਇਹ ਘਟਨਾ ਬਿਲਕੁਲ ਸੱਚੀ ਘਟਨਾ ਤੇ ਉੱਤਰ ਪ੍ਰਦੇਸ਼ ਦੇ ਹਰਦੋਈ ਜ਼ਿਲ੍ਹੇ ਦੀ ਘਟਨਾ ਗੀ। ਫਿਰ ਉਸ ਤੋਂ ਬਾਅਦ ਉਸ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਕੁੜੀ ਦੀ ਜਿਹੜੀ ਲਾਸ਼ ਆ ਉਹ ਉਸ ਪਲਾਟ ਦੇ ਵਿੱਚੋਂ ਕਢਵਾਈ ਜਾਂਦੀ ਆ ਤੇ ਉਹਦਾ ਅੰਤਿਮ ਸੰਸਕਾਰ ਕੀਤਾ ਜਾਂਦਾ। ਦੇਖੋ, ਇੱਕ ਬੱਚੀ ਦੀ ਗਲਤੀ ਨੇ ਕਿਵੇਂ ਉਹਦੀ ਜਾਨ ਲਈ। ਜੇ ਬੱਚੀ ਉਦੋਂ ਹੀ ਆਪਣੇ ਮਾਮੇ ਦਾ ਵਿਰੋਧ ਕਰਦੀ, ਉਹ ਨਾ ਡਰਦੀ, ਕਿਉਂਕਿ ਜੋ ਗਲਤੀ ਉਹਨੇ ਕੀਤੀ ਸੀ, ਮੁੰਡਿਆਂ ਨਾਲ ਚੈਟ ਕੀਤੀ ਸੀ, ਉਹ ਕੋਈ ਗਲਤੀ ਇੰਨੀ ਵੱਡੀ ਨਹੀਂ ਸੀ, ਉਹ ਸੁਧਾਰੀ ਜਾ ਸਕਦੀ ਸੀ। ਪਰ ਉਸ ਗਲਤੀ ਨੂੰ ਛੁਪਾਉਣ ਲਈ ਉਹਨੇ ਜੋ ਗੁਨਾਹ ਕੀਤਾ, ਕਿਉਂਕਿ ਆਪਾਂ ਨੂੰ ਆਪਣੇ ਰਿਸ਼ਤਿਆਂ ਦੀ ਮਰਿਆਦਾ ਪਤਾ ਹੁੰਦੀ ਆ, ਵੀ ਉਹਨੇ ਇਸ ਗੱਲ ਬਾਰੇ ਬਿਲਕੁਲ ਵੀ ਨਹੀਂ ਸੋਚਿਆ ਵੀ ਅੱਗੇ ਜਾ ਕੇ ਇਹਦਾ ਅੰਜਾਮ ਕੀ ਹੋ ਸਕਦਾ। ਹਾਂਜੀ ਦੋਸਤੋ, ਇਸ ਘਟਨਾ ਨੂੰ ਤੁਹਾਡੇ ਨਾਲ ਸਾਂਝੀ ਕਰਨ ਦਾ ਮਕਸਦ ਕਿਸੇ ਦੀ ਇੱਜ਼ਤ ਜਾਂ ਕਿਸੇ ਦੇ ਦਿਲ ਨੂੰ ਕੋਈ ਠੇਸ ਪਹੁੰਚਾਉਣਾ ਨਹੀਂ, ਬਲਕਿ ਤੁਹਾਨੂੰ ਸਾਰਿਆਂ ਨੂੰ ਸਤਰਕ ਕਰਨਾ ਕਿ ਸਾਡੇ ਸਮਾਜ ਦੇ ਵਿੱਚ ਸੱਚਮੁੱਚ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਜਿਨ੍ਹਾਂ ਬਾਰੇ ਸਾਨੂੰ ਬਿਲਕੁਲ ਵੀ ਪਤਾ ਨਹੀਂ ਲੱਗਦਾ। ਜੇਕਰ ਤੁਹਾਨੂੰ ਅੱਜ ਦੀ ਇਹ ਘਟਨਾ ਬਾਰੇ ਕੁਝ ਪਤਾ, ਕੋਈ ਹੋਰ ਜਾਣਕਾਰੀ ਹੈ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਦੇ ਰਾਹੀਂ ਲਿਖ ਸਕਦੇ ਹੋ ਤੇ ਹੋਰ ਵੀ ਕੋਈ ਆਸੇ-ਪਾਸੇ ਦੀ ਘਟਨਾ ਤੁਸੀਂ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਘਟਨਾ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।